ਵਿਦਿਆਰਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਇਸ ਵੀਡੀਓ ਜ਼ਰੀਏ ਆਭਾ ਆਈਡੀ ਆਪਣੀ ਕ੍ਰੀਏਟ ਕਿਵੇਂ ਕਰਾਂਗੇ, ਉਹ ਸਿੱਖਾਂਗੇ। ਸਭ ਤੋਂ ਪਹਿਲਾਂ ਵਿਦਿਆਰਥੀਓ, ਤੁਸੀਂ ਆਪਣਾ ਆਧਾਰ ਕਾਰਡ ਜਿਹੜਾ ਹੈ ਤੁਸੀਂ ਨਾਲ ਰੱਖਣਾ ਹੈ ਅਤੇ ਉਹ ਮੋਬਾਈਲ ਨੰਬਰ ਜਿਸ ਦੇ ਨਾਲ ਤੁਹਾਡਾ ਆਧਾਰ ਲਿੰਕ ਹੈ, ਉਸ ਨੂੰ ਆਪਦੇ ਕੋਲ ਰੱਖਣਾ ਹੈ। ਸਭ ਤੋਂ ਪਹਿਲਾਂ ਵਿਦਿਆਰਥੀਓ, ਕ੍ਰੋਮ ਬਰਾਊਜ਼ਰ ਤੇ ਤੁਸੀਂ ਕਲਿੱਕ ਕਰੋਗੇ। ਕ੍ਰੋਮ ਬਰਾਊਜ਼ਰ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਸਰਚ ਕਰੋਗੇ ਆਭਾ ਕਾਰਡ। ਆਭਾ ਕਾਰਡ ਸਰਚ ਕਰਨ ਤੋਂ ਬਾਅਦ ਜਿਹੜਾ ਫਸਟ ਇੰਟਰਫੇਸ ਖੁੱਲੇਗਾ ਇਹ ਵਾਲਾ, ਤੁਸੀਂ ਇਹਦੇ ਉੱਪਰ ਕਲਿੱਕ ਕਰੋਗੇ। ਫਸਟ ਆਭਾ ਕਾਰਡ ਤੇ ਤੁਸੀਂ ਕਲਿੱਕ ਕਰੋਗੇ। ਉਸ ਤੋਂ ਅਗਲੇ ਜਿਹੜਾ ਇੰਟਰਫੇਸ ਜਿਹੜਾ ਖੁੱਲੇਗਾ, ਆਈਡੀ ਖੁੱਲੇਗੀ, ਉਹਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ, ਉਸ ਤੋਂ ਬਾਅਦ ਮੋਬਾਈਲ ਨੰਬਰ ਜਿਹੜਾ ਤੁਸੀਂ ਆਪਣੇ ਕੋਲ ਰੱਖਣਾ ਹੈ। ਵਿਦਿਆਰਥੀਓ, ਇਹ ਇੰਟਰਫੇਸ ਤੁਹਾਡਾ ਖੁੱਲੇਗਾ। ਵਿਦਿਆਰਥੀਓ, ਇਹਦੇ ਉੱਤੇ ਤੁਸੀਂ ਲਿਖਣਾ ਹੈ ਕ੍ਰੀਏਟ ਆਭਾ ਨੰਬਰ। ਇਹਦੇ ਉੱਪਰ ਤੁਸੀਂ ਜਦੋਂ ਕਲਿੱਕ ਕਰੋਗੇ ਕ੍ਰੀਏਟ ਆਭਾ ਨੰਬਰ ਦੇ, ਉਸ ਤੋਂ ਬਾਅਦ ਅਗਲਾ ਇੰਟਰਫੇਸ ਜਿਹੜਾ ਖੁੱਲੇਗਾ, ਫਸਟ ਜਿਹੜਾ ਹੈ "Create your ABHA number using Aadhaar". ਆਧਾਰ ਨਾਲ ਜਿਹੜਾ ਹੈ ਤੁਸੀਂ ਕਲਿੱਕ ਕਰੋਗੇ। ਸਭ ਤੋਂ ਪਹਿਲਾਂ ਤੁਸੀਂ ਇਹਦੇ ਉੱਪਰ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਉੱਪਰ ਇੱਥੇ ਜਿਹੜਾ ਫਸਟ ਕਾਲਮ ਹੈ, ਇੱਥੇ ਤੁਸੀਂ ਆਪਦਾ ਆਧਾਰ ਨੰਬਰ ਭਰਨਾ ਹੈ। ਕੁੱਲ ਬਾਰਾਂ ਅੱਖਰਾਂ ਦਾ ਆਧਾਰ ਨੰਬਰ ਹੋਏਗਾ। ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ I agree ਤੇ ਕਲਿੱਕ ਕਰਨਾ ਹੈ। I agree ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਥੇ ਜਿਹੜਾ ਹੈ ਕੈਪਚਾ ਫਿਲ ਕਰਨਾ ਹੈ। ਕੈਪਚਾ ਮੰਨ ਲਓ ਜਿਵੇਂ ਇੱਥੇ ਲਿਖਿਆ ਹੈ ਐਗਜ਼ਾਮਪਲ ਦੇ ਤੌਰ ਤੇ, ਜਿਵੇਂ ਤਿੰਨ ਮਾਈਨਸ ਇੱਕ, ਇੱਥੇ ਦੋ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਜਾਣਾ ਹੈ। ਨੈਕਸਟ ਤੇ ਜਾਣ ਤੋਂ ਬਾਅਦ ਤੁਹਾਡੇ ਕੋਲ ਜਿਹੜਾ ਅਗਲਾ ਇੰਟਰਫੇਸ ਖੁੱਲੇਗਾ, ਉਹਦੇ ਵਿੱਚ ਤੁਹਾਡੇ ਕੋਲ ਆਧਾਰ ਨੰਬਰ ਦੇ ਆਧਾਰ ਨੰਬਰ ਤੇ ਰਜਿਸਟਰ ਮੋਬਾਈਲ ਤੇ O T P ਆਏਗਾ। O T P ਉਹ ਫਿਲ ਕਰਨਾ ਹੈ। ਉਸ ਤੋਂ ਬਾਅਦ ਫਿਰ ਤੁਸੀਂ ਨੈਕਸਟ ਤੇ ਜਾਣਾ ਹੈ। ਨੈਕਸਟ ਤੇ ਜਾਣ ਤੋਂ ਬਾਅਦ ਤੁਹਾਡੇ ਕੋਲ ਜਿਹੜਾ ਹੈ ਤੁਹਾਡੀ ਆਭਾ ਆਈਡੀ ਜਿਹੜੀ ਹੈ ਉਹ ਕ੍ਰੀਏਟ ਹੋ ਜਾਏਗੀ। ਵਿਊ ਪ੍ਰੋਫਾਈਲ ਦੇ ਉੱਪਰ ਜਾਣਾ ਹੈ ਤੁਸੀਂ। ਵਿਊ ਪ੍ਰੋਫਾਈਲ ਤੇ ਅੱਗੇ ਜਾਓਗੇ। ਮੋਬਾਈਲ O T P ਭਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰਨਾ ਹੈ। ਨੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਖੁੱਲੇਗਾ ਵੀ ਤੁਹਾਡੀ ਆਭਾ ਆਈਡੀ ਜਿਹੜੀ ਹੈ ਕ੍ਰੀਏਟ ਹੋ ਚੁੱਕੀ ਹੈ, ਇਸ ਤਰ੍ਹਾਂ ਦਾ ਵਿਊ ਪ੍ਰੋਫਾਈਲ। ਉਸ ਤੋਂ ਬਾਅਦ ਤੁਸੀਂ ਵਿਊ ਪ੍ਰੋਫਾਈਲ ਦੇ ਉੱਪਰ ਜਾਣਾ ਹੈ। ਵਿਊ ਪ੍ਰੋਫਾਈਲ ਤੇ ਜਾਓਗੇ, ਉਸ ਤੋਂ ਬਾਅਦ ਜਿਹੜਾ ਨੈਕਸਟ ਇੰਟਰਫੇਸ ਖੁੱਲੇਗਾ, ਉਹ ਤੁਹਾਡੀ ਆਭਾ ਆਈਡੀ ਬਣ ਜਾਏਗੀ। ਇਹਦੇ ਉੱਤੇ ਡਾਊਨਲੋਡ ਤੇ ਕਲਿੱਕ ਕਰੋਗੇ, ਡਾਊਨਲੋਡ ਆਭਾ ਕਾਰਡ। ਡਾਊਨਲੋਡ ਆਭਾ ਕਾਰਡ ਤੇ ਤੁਸੀਂ ਆਪਣਾ ਜਿਹੜਾ ਹੈ ਉਹ ਆਭਾ ਆਈਡੀ ਤੁਹਾਡੀ ਕ੍ਰੀਏਟ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਇਹਦਾ ਪ੍ਰਿੰਟ ਆਊਟ ਲੈ ਸਕਦੇ ਹੋ। ਧੰਨਵਾਦ, thank you very much.